ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤੁਹਾਨੂੰ ਦਿਖਾਵਾਂਗੇ, ਕਈ ਵੀਰੇ ਹੈ ਨਾ ਕਹਿ ਦਿੰਦੇ ਆ ਵੀ ਯਾਰ ਤੇਲ ਵਾਲੀਆਂ ਬ੍ਰੇਕਾਂ ਜਿਹੜੀਆਂ ਹੈ ਨਾ, ਇਹਨਾਂ ਦਾ ਨੁਕਸਾਨ ਬਹੁਤ ਆ। ਨੰਬਰ 2 ਤੇ ਕਈ ਵੀਰੇ ਕਹਿ ਦਿੰਦੇ ਆ ਬਾਈ ਇਹਨਾਂ ਦੀ ਸੀਜ਼ਨ ਨਹੀਂ ਸਿਰੇ ਚੜ੍ਹਾਉਂਦੀਆਂ। ਅੱਜ ਆਪਾਂ ਆਪਣੇ ਹੈ ਨਾ ਡਰੰਮ ਆ ਇੱਕ, ਇੱਕੇ ਸਾਈਡ ਦਾ ਖੋਲ੍ਹਿਆ। ਇਹ ਡਰੰਮ ਖੋਲ੍ਹ ਕੇ ਮਹਾਂ ਚਲੋ ਨਾਲੇ ਤਾਂ ਲੈਦਰ ਦੇਖੇ ਜਾਣਗੇ, ਨਾਲੇ ਬ੍ਰੇਕਾਂ ਦਾ ਆਪਾਂ ਨਾ ਤੁਹਾਡੇ ਤੱਕ ਪਹੁੰਚਦਾ ਕਰ ਦਾਂਗੇ ਵੀ ਇਹਦੇ ਵਿੱਚ ਕੀ ਸਿਸਟਮ ਆ। ਬਹੁਤੀ ਘਬਰਾਉਣ ਵਾਲੀ ਆ ਨਾ ਬਾਈ, ਜਿਹੜੀ ਲੈਦਰ ਵਾਲੀਆਂ, ਜਿਹੜੀਆਂ ਆਪਣੇ ਡਿਸਕ ਬ੍ਰੇਕਾਂ ਤੀਆਂ, ਉਹ ਆਪਣੀ ਜਗ੍ਹਾ ਤੀਆਂ ਹੈ ਨਾ। ਫਿਰ ਜਿਹੜੀਆਂ ਇਹ ਬ੍ਰੇਕਾਂ, ਇਹ ਆਪਣੀ ਜਗ੍ਹਾ ਹੈ। ਹੁਣ ਕਈ ਬੰਦੇ ਕਹਿ ਦਿੰਦੇ ਯਾਰ ਡਿਸਕ ਬ੍ਰੇਕਾਂ ਦੇ ਜਿਹੜੀਆਂ, ਉਹਨਾਂ ਦਾ ਕੋਈ ਕਹਿੰਦਾ ਵੀ ਉਹਨਾਂ ਦਾ ਅੱਗ ਲਾਉਣ ਦਾ ਖਤਰਾ ਹੁੰਦਾ ਤਾ ਨਾ, ਵੀ ਨੰਗੀ ਲੈਦਰ ਇੱਕਣ ਖੁੱਲ੍ਹੇ ਹੀ ਚੱਲਦੇ ਤੇ ਉਹਦੇ ਵਿੱਚ ਬਾਈ ਘਾਹ ਫੂਸ ਫਸ ਵੀ ਜਾਂਦਾ ਤਾ ਨਾ ਫਸਲ ਦੇ, ਮਤਲਬ ਕਣਕ ਕੁਣਕ ਦੇ ਵਿੱਚ ਗਰਦੇ ਨਾਲ ਭਰਿਆ ਪਿਆ ਹੁੰਦਾ ਤਾ ਸਾਰਾ ਜੁਗਾੜ ਉਹਦਾ। ਕਈ ਵੀਰੇ ਇਹਨੂੰ ਬ੍ਰੇਕਾਂ ਨੂੰ ਕਹਿੰਦੇ ਆ ਵੀ ਵੀਰੇ ਇਹ ਐਕਸਲਾਂ ਦੇ ਸਿਰ ਤੇ ਆ, ਬਾਈ ਚਾਂਸ ਐਕਸਲ ਟੁੱਟ ਜਾਵੇ ਤਾਂ ਮਸ਼ੀਨ ਰੁਕੂ ਕਿੱਦਾਂ? ਅੱਜ ਤੁਹਾਨੂੰ ਇਹ ਵੀਡੀਓ ਦੇ ਵਿੱਚ ਹੈ ਨਾ ਆਪਾਂ ਸਾਰਾ ਕਲੀਅਰ ਕਰਾਂਗੇ। ਆਜੋ, ਜਿਹੜੇ ਹੁਣ ਤੁਹਾਨੂੰ ਸਮਾਨ ਦਿਖਾਉਣਾ, ਮਨੋਜ ਥੱਲੇ ਬੈਠ ਕੇ ਦਿਖਾ ਪਹਿਲਾਂ ਤਾਂ ਓਏ।
ਲਓ ਜੀ।
ਤੁਸੀਂ ਹਿਸਾਬ ਲਾ ਲਓ, ਲੈਦਰ ਆ ਨਾ, ਇਹਦੇ ਲੈਦਰ ਜਿਹੜੇ ਇਹਦੇ ਵਿੱਚ ਪੈਂਦੇ ਆ ਬ੍ਰੇਕਾਂ ਵਾਲੇ, ਇਹ ਆਹ ਲੈਦਰ ਆ ਬਾਈ, ਉਹ ਆਹ ਕੱਢੇ ਆ ਜੀ ਆਪਾਂ ਨੇ ਲੈਦਰ। ਪਹਿਲਾਂ ਤਾਂ ਦੇਖੋ ਮਸ਼ੀਨ ਲੈ ਕੇ ਹੈ ਨਾ MP ਜਾ ਕੇ ਆਈ, MP ਤੋਂ ਬਾਅਦ ਆਪਣੇ ਫਿਰ ਕਣਕ ਦਾ ਸੀਜ਼ਨ ਪੰਜਾਬ ਆਈ ਵਾਪਸ, ਪੰਜਾਬ ਤੋਂ ਬਾਅਦ ਮੱਕੀ ਦਾ ਸੀਜ਼ਨ ਲਾਇਆ। ਸੀਜ਼ਨ ਲਾਉਣ ਤੋਂ ਬਾਅਦ ਹੁਣ ਲੈਦਰਾਂ ਦੀ ਕੰਡੀਸ਼ਨ ਆ ਜਿਹੜੀ ਹੈ ਨਾ ਬਾਈ, ਨਵੇਂ ਵਰਗੀ ਪਈ ਆ। ਤੇਲ ਦੇ ਵਿੱਚ ਬ੍ਰੇਕਾਂ ਦਾ ਕੋਈ ਵੀ ਇੱਕ ਪੈਸੇ ਦਾ ਵੀ ਲੈਦਰ ਨੂੰ ਨੁਕਸਾਨ ਨਹੀਂ ਹੋਇਆ, ਕੋਈ ਇਹਦੀ ਘਸਾਈ ਨਹੀਂ ਹੋਈ। ਤੇ ਇਹ ਤਾਂ ਹੋ ਗਏ ਲੈਦਰ ਆ ਨਾ ਜਿਹੜੇ ਪੈਂਦੇ ਆ, ਨਾਰਮਲ ਲੈਦਰ ਆ ਨਾ, ਜਿਵੇਂ ਟਰੈਕਟਰ ਦੇ ਹੁੰਦੇ ਆ ਆਪਣੇ ਤੇਲ ਵਾਲੇ ਡਰੰਮਾਂ ਦੇ ਵਿੱਚ, ਆਹ ਵਿੱਚ ਪੈਂਦੀਆਂ ਇਹਨਾਂ ਦੇ ਪੱਤੀਆਂ ਹੈ ਨਾ। ਇਹ ਚਲੋ ਲੈਦਰ ਦਾ ਤਾਂ ਮੰਨਿਆ ਵੀ ਲੈਦਰ ਦੇ ਉੱਤੇ ਉਹ ਆ ਨਾ, ਲੈਦਰ ਹੀ ਉਹ ਆ, ਗੱਤਾ ਵੀ ਇਹਦਾ ਘਸ ਜੂਗਾ। ਇਹਨੂੰ ਵੀ ਬਾਈ ਕੋਈ ਫਰਕ ਨਹੀਂ ਪਿਆ। ਲਓ ਜੀ, ਮਾੜਾ ਮੋਟਾ ਵੀ ਫਰਕ ਨਹੀਂ ਪਿਆ ਜਮਾਂ ਹੀ। ਮੈਂ ਕਹਿੰਦਾ ਵੀ ਤੁਸੀਂ ਐ ਹਿਸਾਬ ਲਾ ਲਓ ਵੀ ਤਵਿਆਂ ਨੂੰ ਤਾਂ ਬਿਲਕੁਲ ਹਜੇ ਐ ਨਹੀਂ ਪਤਾ ਲੱਗਿਆ ਵੀ ਸਾਡੇ ਉੱਤੇ ਕੋਈ ਚੱਲਿਆ ਹੈ। ਆਹ ਤੁਹਾਡੇ ਸਾਹਮਣੇ ਆ ਸਮਾਨ ਆ, ਆਹ ਲੈਦਰ ਪਏ ਆ ਨਾ। ਤੁਸੀਂ ਹਿਸਾਬ ਲਾ ਲਓ, ਇੱਕ, ਦੋ, ਤਿੰਨ, ਚਾਰ, ਪੰਜ ਤਾਂ ਲੈਦਰ ਲੈਦਰ ਹੋ ਗਏ ਇਹਦੇ ਵਿੱਚ। ਤੁਸੀਂ ਹਿਸਾਬ ਲਾ ਲਓ ਵੀ ਬ੍ਰੇਕਾਂ ਬਾਈ ਹੈ ਨਾ, ਪੰਜ ਲੈਦਰ ਹੋ ਗਏ ਇਹਦੇ ਵਿੱਚ। ਆਹ ਲੈਦਰ ਇਕੱਲੇ ਪੰਜ ਹੋ ਗਏ। ਉਹਦੇ ਬਾਅਦ ਜਿਹੜੀਆਂ ਪਲੇਟਾਂ ਆ ਨਾ, ਇੱਕ ਪਲੇਟ ਆਪਾਂ ਪਾਤੀ, ਇੱਕ ਆਹ ਪਈ ਹੈ, ਇੱਕ ਉਹਦੇ ਡਰੰਮ ਦੇ ਨਾਲ ਆ। ਤਿੰਨ, ਚਾਰ, ਪੰਜੇ ਪਲੇਟਾਂ ਹੋ ਗਈਆਂ। ਵੀ ਦੱਸੋ, ਤੇਲ ਦੇ ਵਿੱਚ ਬ੍ਰੇਕਾਂ ਜਿਹੜੀਆਂ ਬਾਈ, ਮੈਂ ਤਾਂ ਮੇਰੇ ਹਿਸਾਬ ਨਾਲ ਤਾਂ ਨਾ ਜਿਹੜੀ ਤੇਲ ਦੇ ਵਿੱਚ ਬ੍ਰੇਕਾਂ ਵੀ ਇਹ ਵੱਧ ਕਾਮਯਾਬ ਆ ਕੰਬਾਈਨ ਵਾਸਤੇ। ਕਿਉਂ ਆਪਾਂ ਦੇਖੋ ਮੱਕੀ ਉੱਪਰ ਉੱਪਰ ਚੱਕ ਲਾ ਮਨੋਜ, ਸਾਨੂੰ ਮੱਕੀ ਦੇ ਸੀਜ਼ਨ ਦੇ ਵਿੱਚ ਨਾ ਜਦੋਂ ਕਿਤੇ ਗਿੱਲਾ ਆ ਜਾਂਦਾ ਤਾ, ਤਾਂ ਗਿੱਲੇ ਦੇ ਵਿੱਚ ਮਸ਼ੀਨ ਮੁੜਦੀ ਹੀ ਨਹੀਂ ਹੈਗੀ। ਮਸ਼ੀਨ ਜਿੱਥੇ ਨਾ ਮੁੜਨੀ, ਅਸੀਂ ਉੱਥੇ ਕੀ ਕਰਦੇ ਸੀ, ਬ੍ਰੇਕ ਖੋਲ੍ਹਣੇ, ਖੋਲ੍ਹ ਕੇ ਹੈ ਨਾ ਜਦੇ ਬ੍ਰੇਕਾਂ 'ਤੇ ਮਸ਼ੀਨ ਘੁਮਾ ਲੈਣੀ। ਤਾਂ ਕਰਕੇ ਮੈਂ ਵੀ ਇਹ ਖੋਲ੍ਹਿਆ, ਮੈਂ ਕਿਹਾ ਵੀ ਦੇਖਾਂ ਯਾਰ ਹੈ ਨਾ, ਬ੍ਰੇਕਾਂ ਤੋਂ ਬਹੁਤਾ ਜ਼ਿਆਦਾ ਕੰਮ ਲਿਆ ਵੀ ਕਿਤੇ ਕੋਈ ਦਿੱਕਤ ਨਾ ਆਈ ਹੋਵੇ। ਪਰ ਹੈ ਤੁਹਾਡੇ ਸਾਹਮਣੇ ਆ, ਮੈਂ ਕਹਿੰਦਾ ਵੀ ਬਿਲਕੁਲ ਵੀ ਯਾਦ ਚੇਤੇ ਹੀ ਨਹੀਂ ਆਇਆ ਇਹਨੂੰ। ਆਹ ਸਿਸਟਮ ਆ ਵਿੱਚ ਵਾਲਾ ਜਿਹੜਾ ਆਪਣੇ ਲੈਦਰਾਂ ਨੂੰ ਘੁੱਟਦਾ ਹੈ ਨਾ, ਲੈਦਰਾਂ ਨੂੰ ਰੋਕਦਾ, ਜਾਮ ਕਰਦਾ, ਆਪਣੇ ਪੈਡਲ ਨਾਲ ਅਟੈਚ ਹੋਣਾ। ਆਹ ਸਿਸਟਮ ਆ ਬ੍ਰੇਕਾਂ ਵਾਲਾ ਜਿਹੜਾ, ਇਹਨੂੰ ਵੀ ਕੋਈ ਫਰਕ ਨਹੀਂ ਪਿਆ। ਲੈ ਮੇਰੇ ਹਿਸਾਬ 'ਚ ਤਾਂ ਬਈ ਤੇਲ ਵਾਲੀਆਂ ਬ੍ਰੇਕਾਂ ਹੈ ਨਾ ਵੀ ਵੱਧ ਕਾਮਯਾਬ ਆ ਦੋ ਡਿਸਕਾਂ ਡੁਸਕਾਂ ਨਾਲੋਂ ਜਾਂ ਦੂਜੇ ਡਰੰਮਾਂ ਨਾਲੋਂ। ਆਪਣੇ ਦਸ਼ਮੇਸ਼ ਦੇ ਦੂਜੇ ਡਰੰਮ ਆ ਪੁਰਾਣੇ ਮਾਡਲ ਵਾਲੇ, ਉਹ ਥੋੜ੍ਹੀ ਜਿਹੀ ਜ਼ਿਆਦਾ ਤੰਗ ਕਰਦੀ ਆ। ਉਹਦੇ ਬ੍ਰੇਕ ਐਂ ਆ ਵੀ ਡਰੰਮਾਂ ਦੇ ਵਿੱਚ ਲੈਦਰਾਂ ਬਾਈ, ਸੁੱਕੇ ਲੈਦਰਾਂ, ਉਹ ਥੋੜ੍ਹੇ ਜ਼ਿਆਦਾ ਗੜਬੜ ਕਰਦੇ ਆ। ਤੇਰੇ ਮਨੋਜ ਲੈਦਰ ਪਾਉਣਾ ਦਾ ਇੱਕ ਲੈਦਰ ਕਿੱਥੇ ਆ? ਲੈ ਕਿੰਨੇ ਲੈਦਰ ਹੋ ਗਏ? ਤਿੰਨ ਲੈਦਰ, ਤਿੰਨ ਲੈਦਰ ਇੱਧਰ ਹੋ ਗਏ, ਤਿੰਨੇ ਉੱਧਰ ਪੈਣੇ, ਛੇ ਲੈਦਰ ਹੋ ਗਏ। ਦੋ ਕਿ ਤਿੰਨ ਇੱਧਰ, ਦੋ ਇੱਧਰ ਪਏ ਆ ਦੇਖ।
ਹਾਂ।
ਹੈਂ, ਬਹੁਤ ਪਕੜ ਆ ਬ੍ਰੇਕਾਂ ਦੀ ਕਹੋ।
ਤਿੰਨ ਅੰਦਰ ਤੇ ਦੋ ਬਾਹਰ।
ਹੈਂ?
ਤਿੰਨ ਅੰਦਰ ਪੈ ਗਏ।
ਹਾਂ, ਦੋ ਬਾਹਰ।
ਦੋ ਬਾਹਰ।
ਦੋ ਬਾਹਰ ਪੈ ਗਏ। ਬਹੁਤ ਜ਼ਿਆਦਾ ਪਕੜ ਆ। ਮੈਂ ਤਾਂ ਹਲੇ ਮੇਰਾ ਵੀ ਪਹਿਲਾਂ ਦਿਮਾਗ, ਮੈਂ ਕਿਹਾ ਵੀ ਯਾਰ ਬ੍ਰੇਕਾਂ ਤੇਲ ਵਾਲੀਆਂ ਹੁਣ ਜਿਵੇਂ ਆਪਾਂ ਦੱਬਦੇ ਰਹੇ ਆ ਵੀ ਪਤਾ ਨਹੀਂ ਕੀ ਸੱਪ ਨਿਕਲੂਗਾ, ਪਰ ਤੇਰੇ ਸਾਹਮਣੇ ਹੀ ਨਿਕਲਿਆ, ਕੁਛ ਵੀ ਨਹੀਂ ਨਿਕਲਿਆ। ਉਹ ਜਮੀ ਸਾਫ਼ ਬ੍ਰੇਕਾਂ ਨਿਕਲੀਆਂ, ਇੱਕ ਪੈਸੇ ਦਾ ਵੀ ਨੁਕਸਾਨ ਨਹੀਂ ਹੈਗਾ। ਬਾਕੀ ਬ੍ਰੇਕਾਂ ਤੁਹਾਨੂੰ ਪਤਾ ਹੀ ਆ ਬਾਈ ਹੈ ਨਾ, ਧੱਕਾ ਤਾਂ ਮੱਕੀ ਦੇ ਸੀਜ਼ਨ ਤਾਂ ਧੱਕਾ ਸਾਰੇ ਕਾਸੇ ਨਾਲੇ ਹੁੰਦਾ। ਲੈ ਮਨੋਜ ਪੈਨ ਜੀ ਪਾਏ ਦਈਏ। ਮੱਕੀ ਦਾ ਸੀਜ਼ਨ ਹੀ ਇਹੋ ਜਿਹਾ ਹੈ ਕਿ ਨਹੀਂ?
ਹਾਂਜੀ, ਧੱਕਾ ਇਹਦਾ ਕੰਮ ਹੀ ਆ ਪੂਰਾ।
ਹੈਂ?
ਧੱਕੇ ਦਾ ਕੰਮ ਹੀ ਆ ਮੱਕੀ ਦਾ ਸੀਜ਼ਨ ਤੋਂ।
ਧੱਕੇ ਦਾ, ਧੱਕੇ ਦਾ, ਪੂਰਾ ਧੱਕੇ ਦਾ, ਮਾੜਾ ਮੋਟਾ ਧੱਕੇ ਦਾ ਨਹੀਂ, ਪੂਰਾ ਧੱਕੇ ਦਾ ਸੀਜ਼ਨ ਆ। ਆਪਾਂ ਗਲਤੀ ਕਰੀ, ਉੱਪਰ ਦਾ ਨਟ ਖੋਲ੍ਹ ਕੇ ਪਿੰਨੇ ਕੱਢ, ਸਾਰਾ ਚੁਗਾਠਾ ਜਿਹਾ ਹੀ ਕੱਢਣਾ ਹੁੰਦਾ ਬਾਹਰ। ਚੱਲ ਐਂ ਵੀ ਹੁਣ ਇੱਕ ਵਾਰ ਚੈੱਕ ਹੋ ਗਏ, ਹੈ ਕਿ ਨਹੀਂ?
ਹਾਂਜੀ।
ਨਹੀਂ ਹਨੇਰੇ 'ਚ ਰਹਿਣਾ ਦਾ ਵੀ ਪਤਾ ਨਹੀਂ ਲੈਦਰ ਕਿਹੋ ਜਿਹੇ ਹੋਣਗੇ। ਹੁਣ ਐਂ ਅੱਖਾਂ ਮੀਚ ਕੇ ਜਿੱਧਰ ਨੂੰ ਮਰਜ਼ੀ ਮਸ਼ੀਨ ਖਿੱਚ ਲਓ।
ਮਨੀ ਤੇਰਾ ਯਾਰ ਆਇਆ ਹੀ ਨਹੀਂ ਹੈਗਾ ਦੇਖ ਲੈ ਅਜੇ ਤੱਕ।
ਮੀਂਹ ਪੈ ਰਿਹਾ ਉਹਦੇ ਉਧਰ।
ਹੈਂ?
ਮੀਂਹ ਪੈ ਰਿਹਾ ਲੱਗਦਾ।
ਦੇਖ ਲੈ, ਕਹਿੰਦਾ ਮੈਂ ਆਇਆ ਬਾਈ, ਆਇਆ, ਮੀਂਹ ਪੈਂਦਾ। ਕੱਲ੍ਹ ਦਾ ਕਹਿੰਦਾ ਮੀਂਹ ਪੈਂਦਾ। ਨਹੀਂ, ਮੀਂਹ ਉਧਰ ਪੈਂਦਾ ਬਾਈ ਕੱਲ੍ਹ ਦਾ।
ਅੱਛਾ।
ਹਾਂ, ਮੈਂ ਦੇਖੀ ਤੇ ਵੀਡੀਓ ਪਾਉਂਦਾ ਹੁੰਦਾ ਇੱਕ ਆਪਣਾ ਮਿੱਤਰ ਪਿਆਰਾ ਉਧਰ ਦਾ ਹੀ, ਸਟੇਟਸ ਦੇਖਿਆ ਉਹਦਾ ਮੈਂ।
ਹੁਣ ਤਾਂ ਪਤਾ ਨਹੀਂ ਕਿੱਥੇ ਮੀਂਹ ਪੈ ਜਾ, ਕਿੱਥੇ ਨਹੀਂ।
ਹਾਂ।
ਹੁਣ ਤਾਂ ਟਾਈਮ ਹੀ ਮੀਂਹ ਦਾ ਆ ਗਿਆ।
ਮੀਂਹ ਤਾਂ ਪੈਂਦਾ, ਮੀਂਹ ਤਾਂ ਸੱਚ ਕਹਿੰਦਾ ਉਹ, ਮੀਂਹ ਪੈਂਦਾ। ਆ ਜਾਊਗਾ ਜਦ ਨੂੰ ਆਪਾਂ ਨੇ ਇਕੱਠੀ ਕੁੱਠੀ ਕਰ ਲੈਣੀ ਹੈ। ਉਹ ਐ ਬਾਹਰ ਹੁੰਦੇ ਐਮਪੀ ਉਂਪੀ, ਇੱਥੇ ਘਰ ਦਾ ਕੰਮ ਨਹੀਂ ਹੁੰਦਾ ਕੋਈ। ਹੋ ਉੱਥੇ ਦਾੜ ਦਾੜ ਮਸ਼ੀਨ ਨੂੰ ਲੱਗੇ ਰਹਿਣੇ ਆ। ਇੱਥੇ ਹੁਣ ਐ ਵਿੱਚੇ ਘਰ ਦਾ ਕੰਮ ਭੱਜ ਜਾਂਦੇ ਆ ਉਧਰ ਨੂੰ, ਵਿੱਚੇ ਇੱਧਰ। ਸਾਰਾ ਸਿਸਟਮ ਦੇਖਣਾ ਪੈਂਦਾ। ਇਹ ਪਿੰਨ ਜੀ ਇੱਥੇ ਪੈਣੀ ਹੈ, ਇੱਥੇ। ਉੱਪਰ ਤੇ ਖੋਲ੍ਹਣਾ ਤਾਂ ਨਟ, ਗਲਤੀ ਕਰਤੀ। ਚੱਲ ਕੋਈ ਨਹੀਂ। ਅੱਗੇ ਨਾ ਮੈਂ ਉੱਥੇ ਪਾ ਕੇ ਆਇਆ ਤਾਂ ਅੰਮ੍ਰਿਤਸਰ, ਮਸ਼ੀਨ ਰਿਪੇਅਰ ਕਰਕੇ ਆਏ ਤੇ ਸੀ ਇੱਕ ਫੌਜੀ ਦੀ।
ਅੱਛਾ।
ਰਤੀਏ ਨਾ, ਉੱਥੇ ਕਿਹੜਾ ਪਿੰਡ ਆ ਭਲਾ ਜੀ, ਨਾਂ ਆ ਸ਼ਹਿਰ ਦਾ, ਉੱਥੇ ਲੈਦਰ ਫੌਜੀ ਦੇ ਖਰਾਬ ਹੋਏ ਤੇ ਉੱਥੇ ਅਸੀਂ ਮੈਂ ਰਿਪੇਅਰ ਕਰੀ ਤੀ ਯਾਰ ਮਸ਼ੀਨ ਪਹਿਲੀ ਵਾਰੀ ਇਹ ਲੈਦਰ ਵਾਲੀ। ਯਾਰ ਮੈਂ ਉੱਥੇ ਉਹਦੇ ਲੈਦਰ ਮਿਲੇ ਨਹੀਂ ਤੇ ਹੈਗੇ, ਪ੍ਰੀਤ ਕੰਪਨੀ ਦੀ ਮਸ਼ੀਨ ਤੀ, ਲੈਦਰ ਨਹੀਂ ਤੇ ਮਿਲੇ ਬਾਹਰੋਂ।
ਅੱਛਾ।
ਉਹ ਕਹਿੰਦਾ ਵੀ ਕੰਪਨੀ ਚੋਂ ਲੈ ਕੇ ਜਾਓ ਲੈਦਰ ਆ ਕੇ।
ਕੰਪਨੀ ਤੋਂ ਮੰਗਾਏ ਫਿਰ?
ਹਾਂ, ਫਿਰ ਅਸੀਂ ਦੱਸਿਆ ਇਹ ਉਹਨਾਂ ਨੂੰ ਵੀ ਇੱਕਣਾ ਪਾ ਲਿਓ ਲਿਆ ਕੇ। ਅੱਜ SMS ਵਾਲਿਆਂ ਨੇ ਵੀ ਆਉਣਾ, ਆਪਣੇ SMS ਲਾਉਣ ਵੀ ਆਉਣਾ ਮੁੰਡਿਆ ਦੂਰ ਦਿਆ। ਅੱਜ ਤੇਰੀ ਮਸ਼ੀਨ ਨੂੰ SMS ਵੀ ਲਵਾ ਦੇਣਾ ਮੈਂ। ਖਾਲੀ ਨਹੀਂ ਕਿਸੇ ਪਾਸੇ ਨੇ ਛੱਡਣੀ ਇਹ ਝੋਟੀ।
ਨਾ, ਨਾ।
ਹੈਂ?
ਲਵਾ ਦਿੰਨੇ।
ਨਾ ਨਾ, ਲਵਾ ਦੇਣਾ ਅੱਜ SMS। ਆ ਰਹੇ ਆ, ਟੀਮ ਆ ਰਹੀ ਆ ਉਹਨਾਂ ਦੀ। ਆ ਰਿਹਾ ਸਵੇਰੇ ਫੋਨ, ਉਹ ਤਾਂ ਜਿੱਥੇ ਕੰਮ ਕਰਦੇ ਉੱਥੇ ਲਾਈਟ ਲੂਟ ਨਹੀਂ ਆਈ ਕੱਲ੍ਹ।
ਅੱਛਾ।
ਉਹਦੇ ਕਰਕੇ ਲੇਟ ਹੋ ਗਏ। ਉਹ ਐਂ ਜੀਰੀ ਦੇ ਸੀਜ਼ਨ ਦੇ ਵਿੱਚ ਨਾ ਬਈ SMS ਕੋਈ ਪਤਾ ਨਹੀਂ ਹੈਗਾ ਵੀ ਸਰਕਾਰਾਂ ਕੀ ਕਹਿ ਦੇਣ ਮੌਕੇ ਤੇ ਆ ਕੇ ਵੀ SMS ਲਾ ਕੇ ਚੱਲਣਗੀਆਂ ਮਸ਼ੀਨਾਂ, ਫੇਰ ਕਿੱਧਰ ਨੂੰ ਜਾਵਾਂਗੇ? ਹੋ।
ਹੋਰ ਸਰਕਾਰਾਂ ਦਾ
ਮੌਕੇ ਤੇ ਕੋਈ ਇਲਾਜ ਨਹੀਂ ਹੈਗਾ। ਆਹ ਪਿੰਨ ਵਾਲਾ, ਪਿੰਨ ਪੈ ਗਈ, ਪਿੰਨ ਤੋਂ ਬਾਅਦ ਆਪਾਂ ਹੁਣ ਇਹਦੀ ਸਪਿਲਟ ਪਿੰਨ ਆ ਸਿੱਧੀ ਕਰਕੇ ਇਹ ਪਾ ਦੇਣੀ। ਇੰਨਾ ਕੰਮ ਆ ਬ੍ਰੇਕਾਂ ਦਾ ਇਹਦਾ, ਹਨਾ। ਬਸ ਡਰੋ ਨਾ ਮੇਰਾ ਵੀਰ, ਕੁਛ ਨਹੀਂ ਹੈਗਾ, ਤੁਹਾਡੇ ਸਾਹਮਣੇ ਹੀ ਆ ਨਾ ਵੀ ਮਸ਼ੀਨ ਕਿੱਥੇ ਤੋਂ ਕਿੱਥੇ ਚੱਲ ਕੇ ਆਈ ਆ, ਔਰ ਕੀ ਲੈਦਰ ਘਸੇ ਆ। ਇੰਨੇ ਸੈੱਟ ਆ ਜਿਹੜੇ ਲੈਦਰ ਦੇ ਆ ਨਾ, ਬ੍ਰੇਕਾਂ ਦੇ ਅੰਦਰ ਪਹਿਲਾਂ ਲੈਦਰ ਪਾ ਕੇ ਬਸ ਫਿਰ ਤੁਸੀਂ ਹਿਸਾਬ ਲਾ ਲਓ ਵੀ ਆਹ ਪਲੇਟ ਪਾ ਦੇਣੀ ਦੀ ਆ। ਪਲੇਟ ਪਾਏ ਤੋਂ ਬਾਅਦ ਆਹ ਪਿੰਨ ਪੈਣੀ, ਚਾਹੇ ਨਟ ਖੋਲ ਕੇ ਕੱਢ ਲਓ ਥੱਲੇ ਨੂੰ, ਨਟ ਵੀ ਖੁੱਲ ਜਾਂਦਾ ਉਹ। ਹਰੇਕ ਦਾ ਆਪਣਾ ਆਪਣਾ ਤਰੀਕਾ ਹੈ ਕਿ ਨਹੀਂ ਮਨੋਜ?
ਹਾਂਜੀ।
ਲੈ, ਹੋ ਗਿਆ ਓਕੇ।
ਹੋ ਗਿਆ ਓਕੇ।
ਹੁਣ ਆਹ ਦੇਖੋ, ਇਹ ਆਪਣੇ ਸਭ ਤੋਂ ਪਹਿਲਾਂ ਨਾ ਪਲੇਟ ਪੈ ਗਈ, ਕੋਈ ਲੈਦਰ ਨਹੀਂ ਹੈ ਨਾ। ਇਹ ਪਲੇਟ ਦੇ ਮੂਹਰੇ ਆਪਾਂ ਲੈਦਰ ਪਾਉਣਾ ਹੈ। ਇਹ ਆਹ ਪਾਤਾ ਜੀ ਲੈਦਰ। ਇਹ ਆਹ ਚੜ ਗਿਆ ਆਪਣੇ ਐਕਸਲ ਉਤੇ। ਇਹ ਫੇਰ ਆਪਾਂ ਇਹ ਪਲੇਟ ਪਾਉਣੀ ਆ। ਛਿੰਮਾਂ ਜੀ ਪਾਈ ਹੋਈ, ਜਾਣੀ ਰੋਕ ਲਾਈ ਹੋਈ ਆ ਡਰੰਮਾਂ ਨਾਲ ਵੀ ਹਰੇਕ ਲੈਦਰ ਨੂੰ ਉਹ ਲਾਇਆ ਹੋਇਆ, ਰੋਕ ਲਾਈ ਹੋਈ ਆ ਹਰੇਕ ਲੈਦਰ ਨੂੰ। ਐ ਨਹੀਂ ਹੈਗਾ ਵੀ ਇੱਕ ਸ਼ਾਫਟ ਪਰ ਸਾਰੀ ਇੱਕੋ ਲੋ ਰੋਕ ਆ। ਆਹ ਲੈ ਰੋਕ ਲਾਈ ਹੋਈ ਆ ਤੇ ਕੰਨ ਜੇ ਆ ਨਾ ਜਿਹੜੇ, ਇਹ ਯਾਰ ਇਹਦੇ ਵਿੱਚ ਪੈਣੇ ਆ ਕੰਨ ਜੇ ਉਰੇ। ਇਹ ਆ ਪੈ ਗਏ ਕੰਨ ਜੇ, ਫੇਰ ਇੱਕ ਲੈਦਰ ਪੈਣਾ। ਇਹ ਆ ਪੈ ਗਿਆ ਲੈਦਰ। ਇਹ ਫੇਰ ਪਲੇਟ ਪੈਣੀ ਆ। ਲੈਦਰ ਬਾਈ ਸਾਰੇ ਪੈ ਗਏ ਹੈ ਨਾ। ਲਾਸਟ ਤੇ ਜਿਹੜਾ ਲੈਦਰ ਆ, ਆਪਣਾ ਲੈਦਰ ਐ ਆਉਣਾ ਚਾਹੀਦਾ ਲਾਸਟ ਤੇ, ਕਿਉਂ ਜਿਹੜੇ ਲੈਦਰ ਦੇ ਜਿਹੜੀ ਪਲੇਟ ਆ ਨਾ, ਜਿਹੜੀ ਉੱਤੇ ਲੱਗਣੀ ਆ ਨਾ, ਇਹ ਮੰਨ ਲਓ ਜਿਹੜੀ ਛਿੰਮਾਂ ਵਿੱਚ ਪਾਈਆਂ, ਉਹਦੇ ਵਾਲਾ ਕੰਮ ਵੀ ਕਰਦੀ ਆ ਨਾਲ ਯਾਰ। ਇਹ ਆਹ ਲੈਦਰ ਚੱਲਿਆ ਨਾ ਇਹਦੇ ਤੇ। ਬਸ ਇਹਦਾ ਐ ਆ ਵੀ ਜਦੋਂ ਆਪਾਂ ਲੈਦਰ ਪਾਉਣੇ ਆ ਨਾ, ਬੜਾ ਸੌਖਾ ਜਿਹਾ ਕੰਮ ਆ ਯਾਰ ਇਹਨਾਂ ਦਾ, ਕੋਈ ਬਹੁਤਾ ਨਾ ਵੱਡਾ ਕੰਮ ਨਹੀਂ ਹੈਗਾ। ਹਜੇ ਡਿਸਕ ਬ੍ਰੇਕਾਂ ਖੋਲ੍ਹਣ ਨੂੰ ਟਾਈਮ ਲੱਗ ਜਾਂਦਾ ਤਾਂ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਖੋਲ੍ਹ ਕੇ ਕਦੋਂ ਫਿੱਟ ਵੀ ਹੋ ਗਈਆਂ। ਬਸ ਇਹਦੇ ਵਿੱਚ ਐਂ ਆ ਵੀ ਲੈਦਰਾਂ ਦਾ ਧਿਆਨ ਰੱਖਣਾ ਆਪਾਂ ਨਾ। ਸਭ ਤੋਂ ਪਹਿਲਾਂ ਜਿਹੜਾ ਲੈਦਰ ਪੈਣਾ, ਉੱਤੇ ਸਭ ਤੋਂ ਪਹਿਲਾਂ ਪੱਤੀ ਪੈਣੀ ਆ। ਕਰਤਾਰ ਦੇ ਆਪਾਂ ਜਿਹੜੀ ਦੀ ਮਸ਼ੀਨ ਤੇ ਖੋਲ੍ਹਿਆ ਉਹਦੇ ਦੱਸਦੇ ਆ। ਪੱਤੀ ਤੋਂ ਬਾਅਦ ਫੇਰ ਲੈਦਰ, ਫੇਰ ਪੱਤੀ, ਫੇਰ ਜਿਹੜਾ ਵਿੱਚ ਵਾਲਾ ਸਿਸਟਮ ਆਪਣਾ ਪਿਸਟਨ ਉਹਦਾ ਉਹ ਆ ਗਿਆ। ਉਹਦੇ ਬਾਅਦ ਫੇਰ ਲੈਦਰ, ਫੇਰ ਪੱਤੀ, ਫੇਰ ਲੈਦਰ, ਫੇਰ ਪੱਤੀ, ਫੇਰ ਲੈਦਰ, ਫੇਰ ਪਲੇਟ। ਇਹ ਚੀਜ਼ਾਂ ਜਿਹੜੀਆਂ ਨਾ, ਹੈ ਤਾਂ ਕੋਈ ਜ਼ਿਆਦਾ ਔਖਾ ਨਹੀਂ ਕੰਮ। ਕਈ ਵੀਰ ਹੈ ਨਾ, ਜੇ ਹੁਣ ਮੈਨੂੰ ਕਈ ਫੋਨ ਆਏ ਜਿੱਦਣ ਦੇ ਮੈਂ ਸਮਝ ਲਓ ਮਸ਼ੀਨ ਖੋਲ੍ਹਣ ਲੱਗੇ ਆਪਾਂ, ਵੀ ਵੀਰੇ ਜ਼ਰੂਰ ਹੈ ਨਾ ਵੀਡੀਓ ਜ਼ਰੂਰ ਬਣਾਇਓ, ਵੀ ਤੁਸੀਂ ਹੁਣ ਵੀਡੀਓ ਛੱਡਤੀਆਂ ਬਣਾਉਣੀਆਂ। ਮੈਂ ਕਿਹਾ ਨਹੀਂ ਯਾਰ, ਛੱਡੀਆਂ ਨਹੀਂ, ਵੀ ਟਾਈਮ ਆ ਨਾ, ਇਜਾਜ਼ਤ ਨਹੀਂ ਤਾਂ ਦਿੰਦਾ ਬਾਈ, ਤੁਹਾਨੂੰ ਪਤਾ ਹੀ ਆ, ਇਕੱਲੇ ਕਰਕੇ ਫਿਰ ਔਖਾ ਹੋ ਜਾਂਦਾ। ਬਾਕੀ ਐ ਬਾਹਰ ਹੁੰਦੇ ਐਮਪੀ ਊਮਪੀ ਜਿੱਥੇ ਐ ਵੀ ਇਕੱਲਾ ਮਸ਼ੀਨ ਦਾ ਹੀ ਕੰਮ ਹੁੰਦਾ, ਇੱਥੇ ਵਿੱਚੇ ਘਰ ਦੇ ਕੰਮ, ਵਿੱਚੇ ਮਸ਼ੀਨ ਦੇ, ਵਿੱਚੇ ਮੁੰਡੇ ਨੂੰ ਸਕੂਲ ਛੱਡ ਲੈ ਕੇ ਆਇਆ ਜਾ ਕੇ, ਹਨਾ, ਉਹ ਚੱਕਰਾਂ ਕਰਕੇ ਥੋੜ੍ਹਾ ਜਿਹਾ ਚਲੋ ਟਾਈਮ ਘੱਟੇ ਮਿਲਦਾ। ਬਾਕੀ ਐ ਵੀ ਸੀਜ਼ਨ ਤੁਹਾਨੂੰ ਪਤਾ ਵੀ ਭੱਜ ਨੱਠ ਰਹਿੰਦੀ ਆ। ਚਲੋ ਹੁਣ ਆਏ ਮੈਂ ਕਿਹਾ ਚੱਲ ਵੀ ਨਾਲੇ ਤਾਂ ਵਿਹਲੇ ਆ ਨਾ, ਵੀ ਰਿਪੇਅਰ ਦੇ ਬਲੌਗ ਆ ਜਿਹੜੇ ਵੀਡੀਓ ਆ ਪੈਂਦੀਆਂ ਕਰੀਏ ਪੂਰੀਆਂ। ਇੱਥੇ ਨਟ ਪਿਆ ਇੱਕ 19 ਨੰਬਰ ਦਾ, ਇੱਧਰ ਪਿਆ ਆਪਣੇ। ਆਹ ਲਾ ਤੇ ਆਪਾਂ ਨਟ। ਨਟ ਲਾ ਕੇ ਆਪਾਂ ਹੁਣ ਇਹ ਕੱਸ ਦੇਣੇ। ਕੱਸਣ ਤੋਂ ਬਾਅਦ ਫਿਰ ਤੁਹਾਨੂੰ ਬ੍ਰੇਕ ਹੈ ਨਾ ਬਾਅਦ 'ਚ ਦਿਖਾਵਾਂਗੇ। ਹੁਣ ਜਦੋਂ ਮੰਨ ਲਓ ਟਾਇਰ ਟੂਰ ਕਲੱਚ ਕਲੁੱਚ ਫਿੱਟ ਹੋ ਗਿਆ, ਫਿਰ ਕਰਾਂਗੇ ਗੱਲਬਾਤ ਸਾਰੀ ਇਹਦੇ ਤੇ ਵੀ। ਚਲੋ ਕਰ ਲਈਏ ਜੀ ਫਿੱਟ, ਫਿਰ ਦਿਖਾਵਾਂਗੇ ਤੁਹਾਨੂੰ ਹਨਾ, ਨਾਲ ਦੀ ਨਾਲ ਬ੍ਰੇਕ ਵੀ ਦਿਖਾਵਾਂਗੇ, ਕਲੱਚ ਵੀ ਦਿਖਾਵਾਂਗੇ। ਗੇਅਰ ਦੀ ਵਾਰੀ ਆ, ਇਹਦੇ ਬਾਅਦ ਕੱਢਦੇ ਆ ਫਿਰ ਸਪਲਾਈ ਸ਼ਾਫਟ ਬਾਹਰ, ਦਿਖਾਉਂਦੇ ਆ ਫਿਰ ਤੁਹਾਨੂੰ ਵੀ। ਇੱਕ ਆਹ ਬੜੀ ਵਧੀਆ ਚੀਜ਼ ਲੱਗੀ ਆ ਨਾ ਬਈ, ਜਿਹੜਾ ਇੱਕੋ ਗੇਅਰ ਦੇ ਵਿੱਚ ਸਾਰਾ ਕੁਛ ਆ ਨਾ। ਕੋਈ ਮੰਨ ਲਓ ਨਾਰਮਲ ਗੇਅਰ ਅੱਗੇ ਨੇ ਆਪਾਂ ਕੀ ਦੇਖਦੇ ਆ ਕਈ ਮਸ਼ੀਨਾਂ ਦੇ ਨਾ, ਵੀ ਜਿਹੜਾ ਪੰਜਵਾਂ ਗੇਅਰ ਹੁੰਦਾ ਉੱਤੇ ਡੱਬੀ ਜਿਹੀ ਲਾਈ ਹੁੰਦੀ ਆ, ਨਾ ਡੱਬੀ ਜਿਹੀ ਖੁੱਲ੍ਹੇ ਨਾ ਛੇਤੀ ਪਲੇਟ ਖੁੱਲ੍ਹੇ। ਇਹਦਾ ਸੌਖਾ ਜਿਹਾ ਤਰੀਕਾ, ਪਲੇਟ ਖੋਲ੍ਹੀ ਆ, ਸਾਰਾ ਕੁਛ ਤੁਹਾਡੇ ਸਾਹਮਣੇ ਪਿਆ ਵੀ ਇੱਕੋ ਗੇਅਰ ਦੇ ਵਿੱਚ ਸਾਰਾ ਸਿਸਟਮ ਇੱਕੋ ਬਾਡੀ ਦੇ ਵਿੱਚ। ਬਹੁਤ ਵਧੀਆ ਲੱਗਿਆ ਯਾਰ ਇਹ। ਨਹੀਂ ਆਪਾਂ ਦੇਖਿਆ ਨਾ GDR ਦੇ ਗੇਅਰ ਆ ਜਿਹੜੇ, ਉਹਨਾਂ ਦੇ ਬਾਹਰ ਗੇਅਰ ਹੁੰਦਾ ਉਹ। ਇਹ ਬੜਾ ਵਧੀਆ ਪ੍ਰੋਜੈਕਟ ਆ ਵੀ ਕੰਮ ਕਰਨਾ ਵੀ ਸੌਖਾ ਹੈ। ਹੁਣ ਤੁਹਾਡੇ ਹਿਸਾਬ ਨਾਲ ਦੇਖੋ ਵੀ ਤਿੰਨੇ ਰਾਡਾਂ ਇੱਕ ਗੇਅਰ ਦੇ ਵਿੱਚ ਪਾਈਆਂ ਹੋਈਆਂ, ਤਿੰਨੇ ਸਾਰਾ ਸਿਸਟਮ ਆ। ਪੰਜਵਾਂ ਗੇਅਰ ਆ ਜਿਹੜਾ, ਉਹ ਇੱਕ ਇਹੀ ਗੇਅਰ ਦੇ ਵਿੱਚ ਆ, ਵੀ ਬਾਹਰ ਨਹੀਂ, ਅਲੱਗ ਨਹੀਂ ਲਾਇਆ ਲੀਵਰ ਲੂਵਰ ਜਾਂ ਨਹੀਂ। ਆਪਾਂ ਦੇਖਦੇ ਆ ਨਾ ਕਈ ਮਸ਼ੀਨਾਂ ਦੇ ਬਾਹਰੇ ਲੱਗਿਆ ਹੁੰਦਾ, ਆਹ ਬੜੀ ਮੌਜ ਆ। ਹੁਣ ਆਪਾਂ ਜਿਵੇਂ ਕੰਮ ਕਰਨਾ, ਇੱਕੋ ਸਪਲਾਈਨ ਤੇ ਸਾਰੀਆਂ ਗਰਾਰੀਆਂ ਚੜ੍ਹੀਆਂ ਹੋਈਆਂ। ਬਾਕੀ ਆਪਾਂ GDR ਦਾ ਕਦੇ ਖੋਲ੍ਹਿਆ ਤਾਂ ਹੈ ਨਹੀਂ, ਦੇਖੀ ਜਾਣੀ ਉੱਪਰ ਲੱਗਿਆ ਡੱਬੀ ਜਿਹੀ, ਉਹਦੇ ਕਰਕੇ ਆ। ਜਿਵੇਂ ਦਸ਼ਮੇਸ਼ ਦੇ ਆਪਣੇ GDR ਦਾ ਹੀ, ਉਹਦੇ ਦਾ ਗੇਅਰ ਤਾਂ ਬਥੇਰੀ ਵਾਰੀ ਖੋਲ੍ਹਿਆ, ਪਰ ਇਹ ਨਹੀਂ ਦੇਖੇ ਪੰਜਵਾਂ ਗੇਅਰ। ਇਹਦੇ ਹੁਣ ਇੱਕ ਵਿੱਚੇ ਆ ਗੇਅਰ, ਨਾ ਕੋਈ ਅਲੱਗ ਡੱਬੀ ਆ, ਨਾ ਕੋਈ ਹੋਰ ਆ ਤਾਰ ਆ, ਨਾ ਕੋਈ ਰਾਡ ਆ ਅਲੱਗ ਆ। ਜਿੱਥੇ ਦੂਏ ਗੇਅਰ ਦੀਆਂ ਰਾਡਾਂ, ਸਾਰਾ ਸੇਮ ਸਿਸਟਮ ਉੱਥੇ ਹੀ ਆ। ਬੜਾ ਇਹ ਸਿਸਟਮ ਘੈਂਟ ਲੱਗਿਆ। ਚੱਲ ਮਨੋਜ, ਫਿਰ ਪੱਟਦੇ ਆ ਜੀ ਗੇਅਰ ਆਪਣੇ, ਕੱਢਦੇ ਆ ਸਪਲਾਈਨ ਸ਼ਾਫਟ ਬਾਹਰ, ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਬੈਰਿੰਗ ਟੁੱਟਿਆ ਤਾ। ਗੇਅਰ ਗੂਰ ਖੋਲ੍ਹਣ ਤੋਂ ਬਾਅਦ ਕੱਲ੍ਹ ਕੰਪਨੀ ਦੇ ਵਿੱਚੋਂ ਨਾ ਸਮਾਨ ਆ ਜਿਹੜਾ ਮੰਨ ਲਓ ਆ ਗਿਆ ਸੀ, ਜਿਹੜਾ ਆਪਣੇ ਹੈ ਨਾ ਗਰਾਰੀ ਤੀ ਆਪਣੀ ਖਰਾਬ ਹੋਈ ਹੈ ਨਾ, ਉਹ ਵੀ ਆਪਣੇ ਕੋਲੇ ਪਹੁੰਚ ਗਈ ਤੀ। ਉਹਦੇ ਬਾਅਦ ਸਪਲਾਈਨ ਸ਼ਾਫਟ ਆ ਜਿਹੜੀ, ਉਹ ਵੀ ਲੈ ਕੇ ਆਂਦੀ ਤੀ। ਬਾਕੀ ਹੁਣ ਨਾ ਇੱਕ ਨਵਾਂ ਸੱਪ ਕੱਢਿਆ ਇਹਨਾਂ ਨੇ, ਜਿਵੇਂ ਫੋਰ ਵੀਲ ਤੇ ਨਾ ਮਸ਼ੀਨ ਚੱਲਦੀ ਆ, ਆਪਣੇ ਗੇਅਰ ਦੇ ਵਿੱਚ ਕੰਪਲੇਂਟ ਆਉਂਦੀ ਤੀ ਪਹਿਲੇ, ਬੈਕ ਅਰਕ ਆਉਣ ਦੇ ਦਿੱਕਤ ਹੈ ਨਾ ਆਉਂਦੀ ਤੀ ਜਿਹੜੀ ਕੰਮ ਆਪਣੇ ਕਰਤਾਰ ਕੰਬਾਈਨਾਂ ਰੱਖਣ ਵਾਲਿਆਂ ਨੂੰ। ਉਹਦੇ ਚੱਕਰ ਦੇ ਵਿੱਚ ਹੁਣ ਜਿਹੜਾ ਕੰਪਨੀ ਦਾ ਇੱਕ ਨਵਾਂ ਹਨਾ ਵੀ ਕਰਾਉਨ ਦਾ ਡਿਜ਼ਾਈਨ ਆ ਜਿਹੜਾ, ਥੋੜ੍ਹਾ ਜਿਹਾ ਕਰਾਉਨ ਆ ਜਿਹੜਾ ਹਨਾ ਵੀ ਇੰਨਾ ਕੁ ਚੌੜਾ ਹੋ ਗਿਆ। ਬਾਕੀ ਮੈਂ ਤੁਹਾਨੂੰ ਵੀਡੀਓ ਉੱਪਰ ਲਾ ਦਿੰਦਾ, ਵੀਡੀਓ ਮੇਰੇ ਕੋਲ ਹੈਗੀ ਆ ਨਾ। ਉਹ ਹੁਣ ਕਰਾਉਨ ਆ ਜਿਹੜਾ ਨਵੇਂ ਮਾਡਲ ਵਾਲਾ ਵੀਰ ਆਪਣਾ ਸਨੀ ਡਾਇਨਾਮਿਕ ਤੋਂ, ਉਹ ਕਹਿੰਦਾ ਵੀ ਵੀਰੇ ਤਿਆਰ ਕਰਿਆ ਵੀ ਤੁਸੀਂ ਇੱਕ ਡੈਮੋ ਹਨਾ ਕਰਕੇ ਦੇਖੋ, ਪਾ ਕੇ ਦੇਖੋ ਡੈਮੋ। ਡੈਮੋ ਇਹ ਪਾ ਕੇ ਦੇਖੋ ਵੀ ਜਿਹੜੀ ਗਰਾਰੀ ਦਾ ਚੜ੍ਹਾਓ ਆ ਹਨਾ, ਜਦੋਂ ਬੈਕ ਗੇਅਰ ਪੈਂਦਾ ਤਾਂ ਗਰਾਰੀ ਦੇ ਇੰਨੇ ਕੁ ਦੰਦੇ ਚੜ੍ਹਦੇ ਆ ਹਨਾ, ਆਪਾਂ ਦੇਖਿਆ ਘੱਟ ਚੜ੍ਹਦੇ ਆ, ਚੜ੍ਹਾਓ ਘੱਟ ਆ ਗਰਾਰੀ ਦੇ ਉੱਪਰ। ਪਰ ਜਿਹੜਾ ਹੁਣ ਕਰਾਉਨ ਬਣਿਆ ਨਾ, ਉਹ ਕਰਾਉਨ ਦੇ ਦੰਦੇ ਆ ਜਿਹੜੇ ਇੱਧਰਲੇ ਪਾਸੇ ਨੂੰ ਕਰਾਉਨ ਦੇ ਦੰਦੇ ਉਹ ਇੰਨੇ ਹੋ ਗਏ ਵੀ ਹੁਣ ਜਦੋਂ ਇਹ ਬੈਕ ਗੇਅਰ ਪਿਆ ਕਰੂਗਾ ਤਾਂ ਗਰਾਰੀ ਦੇ ਉੱਪਰ ਐਨ ਪੂਰਾ ਚੜ੍ਹ ਕੇ ਐਂ ਚੱਲੂਗਾ ਹਨਾ। ਬੈਕ ਗੇਅਰ ਦੇ ਵਿੱਚ ਬਾਈ ਬਹੁਤਾ ਟਾਈਮ, ਲੰਬਾ ਟਾਈਮ ਤਾਂ ਹਨਾ ਬਈ ਕਿੰਨੀ ਕੁ ਬੈਕ ਹੁੰਦੀ ਹੈ ਖੇਤ ਦੇ ਵਿੱਚ, ਉਹ ਹਿਸਾਬ ਨਾਲ ਵੀ ਕਰਾਉਨ ਦੇ ਵਿੱਚ ਬੈਨੀਫਿਟ ਰਹੂਗਾ ਆਪਾਂ ਨੂੰ। ਬੈਨੀਫਿਟ ਇਹ ਰਹੂਗਾ, ਕਈ ਵੀਰੇ ਕਹਿੰਦੇ ਆ ਨਾ ਵੀ ਬੈਰਿੰਗ ਤੋੜੂਗਾ ਉਹ, ਵੀ ਜਾਣੀ ਆਪਣਾ ਮੰਨਣਾ ਇਹ ਕਹਿੰਦਾ ਵੀ ਯਾਰ ਬੈਰਿੰਗ ਦਾ ਤਾਂ ਬੈਕ ਗੇਅਰ ਬਾਈ ਜੇ ਲੰਬਾ ਟਾਈਮ ਬਹੁਤਾ ਚੱਲਣਾ ਹੋਵੇ ਨਾ ਵੀ ਫੇਰ ਆਪਾਂ ਕਹਿ ਸਕਦੇ ਹਾਂ। ਹੁਣ ਜਿਵੇਂ ਆਹ ਚੀਜ਼ ਆ, ਇੱਕਣਾ ਪੈਣਾ ਇਹਨੇ ਹਨਾ ਗਰਾਰੀ ਨੇ। ਜਦੋਂ ਆਪਣਾ ਹੁਣ ਪਹਿਲਾ ਗੇਅਰ ਪੈਂਦਾ ਤਾਂ ਉਹ ਉੱਥੇ ਚੜ੍ਹਦੀ ਹੈ ਗਰਾਰੀ ਜਾ ਕੇ, ਜਦੋਂ ਬੈਕ ਪੈਂਦਾ ਨਾ ਫਿਰ ਇਹ ਗਰਾਰੀ ਇੱਧਰ ਨੂੰ ਚੜ੍ਹਦੀ, ਇੰਨਾ ਕੁ ਚੜ੍ਹਾਓ ਰਹਿੰਦਾ ਇਹਦਾ। ਗਰਾਰੀ ਮਤਲਬ ਪੂਰੀ ਦੰਦੇ ਦੇ ਉੱਪਰ ਨਹੀਂ ਚੜ੍ਹਦੀ, ਤਾਂ ਕਰਕੇ ਜਿਹੜਾ ਕਰਾਉਨ ਆ ਆਪਣਾ ਨਾ, ਦੇਖ ਲਓ ਤੁਹਾਡੇ ਸਾਹਮਣੇ ਦੰਦੇ ਆ ਜਿਹੜੇ ਕਰਾਉਨ ਦੇ ਇੰਨੇ ਕੁ ਚੱਲੇ ਹੋਏ ਆ, ਇੰਨੇ ਕੁ, ਇਹ ਇੰਨੇ ਕੁ ਚੱਲੇ ਹੋਏ ਆ, ਇੰਨੇ ਇੰਨੇ ਕੁ। ਇਹ ਸਿਸਟਮ ਕਰਕੇ ਹੁਣ ਜਿਹੜੀ ਕਰਾਉਨ ਆ ਕੰਪਨੀ ਦਾ ਨਾ ਵੀ ਉਹਨਾਂ ਨੇ ਚੌੜਾ ਕਰਿਆ ਸਨੀ ਵੀਰੇ ਨੇ ਆਪਣੇ ਕਰਤਾਰ ਬ੍ਰਦਰਸ ਸਾਹਨੇਵਾਲ ਨਾ ਆਪਣੀ ਇਹਨਾਂ ਦੀ ਇੰਡਸਟਰੀ ਹੈ ਜਿਹੜੀ ਸਨੀ ਲੋਟੇ, ਉਹਨੇ ਵੀਰ ਨੇ ਆਪਣਾ ਡਾਇਨਾਮਿਕ ਤੋਂ ਮਾਰਕਾ ਉਹਨਾਂ ਦਾ ਨਾ ਸਮਾਨ ਦਾ, ਜਿਵੇਂ ਆਹ ਹੁਣ ਗਰਾਰੀ ਆ, ਇਹ ਵੀ ਬਈ ਉਹਦੀ ਉਹ ਨਾ ਉਹਨਾਂ ਦੀ ਉਹ ਬਣੀ ਹੋਈ ਆ ਡਾਇਨਾਮਿਕ ਦੀ ਆ। ਦੇਖੋ ਡਾਇਨਾ ਮਾਰਕਾ ਲੱਗਿਆ ਹਲਕਾ ਜਿਹਾ ਤੇ ਡਾਇਨਾਮਿਕ, ਇਹ ਉਹਨਾਂ ਦਾ ਮਾਰਕਾ ਲੱਗਿਆ ਹੋਇਆ। ਉਹੀ ਗਰਾਰੀ ਹੁਣ ਆਪਣੇ ਤੱਕਰ ਕਰਾਉਨ ਆ ਜਿਹੜਾ ਉਹ ਵੀ ਆ ਰਿਹਾ। ਅਰਥ ਗਰਾਰੀ ਦਾ ਜਿਹੜਾ ਸੈੱਟ ਆ, ਮੰਨ ਲਓ ਵੀਰਾ ਕਹਿੰਦਾ ਮੈਂ ਤੁਹਾਨੂੰ ਫਸਟ ਗੇਅਰ ਔਰ ਬੈਕ ਦੀ ਹੈ ਨਾ, ਨਾਲੇ ਤਾਂ ਗਰਾਰੀ ਦੇ ਦਿੰਦਾ, ਨਾਲੇ ਕਰਾਉਨ ਦੇ ਦਿੰਦਾ, ਵੀ ਤੁਸੀਂ ਸੈੱਟ ਪਾਇਓ, ਵੀ ਸੈੱਟ ਦੀ ਰਿਪੋਰਟ ਆਪਾਂ ਨੂੰ ਪਤਾ ਲੱਗੂਗਾ। ਬਾਕੀ ਹੁਣ ਪਹਿਲਾਂ ਤਾਂ ਮੇਰੀ ਸਲਾਹ ਤੀ ਵੀ ਚੱਲ ਇੱਕ ਸਪਲੈਨ ਵਾਲੀ ਸ਼ਾਫਟ ਆ ਗਈ ਤੀ, ਇਹ ਪਾ ਕੇ ਹਨਾ ਆਪਾਂ ਫਿੱਟ ਕਰ ਦਈਏ, ਪਰ ਹੁਣ ਮਨੋਜ ਕਹਿੰਦਾ ਵੀ ਬਾਈ ਆਪਾਂ ਪਾਉਣਾ ਹੈ ਕਰਾਉਨ ਹੈ ਮਨੋਜ।
ਹੋਰ।
ਇਹ ਕਹਿੰਦਾ ਵੀ ਪਾ ਲੈਂਦੇ ਆ। ਮੈਂ ਚੱਲ ਪਾ ਲੈਂਦੇ ਆ ਨਾ, ਫਾਇਦਾ ਹੀ ਆ ਬਾਈ, ਨਾਲੇ ਰਿਜ਼ਲਟ ਮਿਲੂਗਾ, ਆਪਾਂ ਵੀ ਜ਼ਿਮੀਂਦਾਰ ਭਰਾਵਾਂ ਨੂੰ ਵੀ ਗਾਂਹ ਦੱਸਾਂਗੇ। ਉਧਰ ਬਾਈ ਸਾਡਾ ਸਨੀ ਆ, ਉਹਨਾਂ ਨੂੰ ਵੀ ਪਤਾ ਲੱਗੂਗਾ ਨਾ ਵੀ ਇਹ ਕੀ ਰਿਪੋਰਟ ਆਈ ਆ ਉਹਦੀ। ਉਹਦੇ ਬਾਅਦ ਇੱਕ ਆਪਣੇ ਇੰਡਸਟਰੀ ਦੇ ਵਿੱਚ ਮਨਜੀਤ ਵੀਰੇ ਹੋਣੀ, ਉਹਨਾਂ ਨੂੰ ਪਤਾ ਲੱਗੂਗਾ। ਬਾਕੀ ਥੋੜ੍ਹਾ ਜਿਹਾ ਖੋਲ ਖਲਾਈ ਆ, ਹੋਰ ਗੱਲ ਕੋਈ ਨਹੀਂ। ਜਿਵੇਂ ਹੁਣ ਆਪਾਂ ਨੇ ਬ੍ਰੇਕਾਂ ਵਾਲਾ ਡਰਮ ਨਾ ਫਿੱਟ ਕਰਤਾ ਸੀ, ਇਹ ਹੁਣ ਦੋਨੇ ਡਰਮ ਖੋਲ ਕੇ ਕਰਾਉਨ ਕੱਢ ਕੇ ਬਾਹਰ, ਫਿਰ ਕਰਾਉਨ ਦੀ ਸੈਟਿੰਗ ਆ ਜਿਹੜੀ ਦੂਏ ਦੀ ਹੈ ਨਾ, ਪਾ ਕੇ ਕਰਾਉਨ ਫਿਰ ਤੁਹਾਨੂੰ ਦਿਖਾਵਾਂਗੇ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ। ਵੈਸੇ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਣੀ ਫਿਰ। ਬਾਕੀ ਪਹੁੰਚ ਗਈ ਤੀ ਆਪਣੇ ਕੋਲੇ SMSN ਵਾਲਿਆਂ ਦੀ ਟੀਮ, ਗੱਡੀ ਉਹਨਾਂ ਦੀ ਵਰਕਸ਼ਾਪ ਆਪਣੇ ਲਵੇ ਹੈ ਨਾ ਆ ਗਈ ਤੀ। ਆਹ ਲਾ ਲਿਆ ਸਮਾਨ ਉਹਨਾਂ ਨੇ, ਉਹ ਆ ਵੀ ਬੰਮਿਆ, ਕਿਵੇਂ ਆ? ਹੋਰ ਪਹੁੰਚ ਗਿਆ? ਹਾਂ, ਆ ਲਿਆਂਦੀ ਬਾਈ ਉਹਨਾਂ ਨੇ ਆਪਣੀ ਵਰਕਸ਼ਾਪ। ਸਾਰਾ A to Z ਸਮਾਨ ਆ ਨਾ ਆਪਣੇ ਕੋਲੇ ਹੁਣ ਪਹੁੰਚੇ ਆ। ਕਈ ਵੀਰੇ ਕਹਿ ਦਿੰਦੇ ਆ ਨਾ ਬਈ ਯਾਰ ਬਣੇ ਬਣਾਏ SMS ਲਾਉਣੇ ਸੌਖੇ ਆ। ਆਹ ਤੁਹਾਡੇ ਸਾਹਮਣੇ ਬਈ ਹੈ ਨਾ, ਕੱਲੀ ਕੱਲੀ ਜਿਹੜਾ ਪੁਰਜਾ SMS ਦਾ ਪਿਆ ਹਨਾ, ਇਹ ਸਾਰਾ ਹੁਣ ਇੱਥੇ ਹੀ ਬੰਮੇ ਜੋੜੂੰਗਾ ਫਿਰ, ਹੈਂ?
ਇੱਥੇ ਜੀ, ਇੱਥੇ ਵੀਰੇ।
ਅੱਛਾ।
ਹਾਂਜੀ।
ਵੀ ਇੱਥੇ ਇਕੱਠਾ ਕਰੂੰਗਾ।
ਸਾਰਾ ਕੁਝ ਉਰੀ ਇਕੱਠਾ।
ਫਿੱਟ ਕਰਕੇ ਨਹੀਂ ਲੈ ਜਾਂਦੇ ਕਿਤੇ ਵੀ?
ਨਾ, ਨਾ ਜੀ। ਕੱਲਾ ਕੱਲਾ ਅੰਗ।
ਆ ਨਹੀਂ, ਅਗਲੇ ਨੂੰ ਕਹਿਣਾ ਸੌਖਾ ਹੋ ਜਾਂਦਾ ਨਾ ਵੀ ਫਿੱਟ ਪਟਾ ਕਰੇ ਕਰਾਏ ਲਿਆਉਂਦੇ ਆ ਕਿਤੇ ਤੇ।
ਫਿੱਟ ਨਹੀਂ, ਕੱਲਾ ਕੱਲਾ ਘਰ ਜਾ ਕੇ ਜੀ।
ਮਸ਼ੀਨ ਦੇ ਹਿਸਾਬ ਨਾਲ ਹੀ ਕਰਦੇ ਆ ਭਾਜੀ। ਤੇ ਜੋੜ ਕੇ ਲੈ ਜਾਈਏ ਕਿਸੇ ਦੀ ਕੁਛ ਘੱਟ ਵੱਧ, ਉਹਦਾ ਕੋਈ ਫਾਇਦਾ ਨਹੀਂ ਗਲਤ ਕੰਮ ਦਾ ਜੀ।
ਹਾਂ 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 ਵੀ
ਇਹ ਹੁਣ ਸਾਈਜ਼ ਨਾਪ ਕੇ ਪੂਰਾ ਪੂਰਾ
ਵੀ ਉਹੀ ਡਿਜ਼ਾਈਨ ਗੱਲ ਹੋ ਜਾਂਦਾ ਜਿੰਨਾ, ਨਾਲੇ ਸੋਹਣਾ ਲੱਗਦਾ ਫਿਰ।
ਸੋਹਣਾ ਲੱਗਦਾ।
ਬਾਕੀ ਇਹਨਾਂ ਦੀ ਜਿਹੜੀ ਇੱਕ ਖੂਬੀ ਹੋਰ ਆ ਹਨਾ, ਆਪਾਂ SMS ਕੰਪਨੀਆਂ ਦੇ ਵਿੱਚੋਂ ਵੀ ਲਵਾਉਂਦੇ ਆ, ਬਾਹਰੋਂ ਵੀ ਬਹੁਤ ਲਵਾਉਂਦੇ ਆ ਨਾ, ਵੀ ਉਹਨਾਂ ਦੇ ਕੀ ਹੁੰਦਾ ਨਾ ਬਾਈ, ਜਿੰਨੀ ਕਾ ਸ਼ਾਫਟ ਆ ਬਾਹਰ ਆ, ਇੰਨੀ ਕੁ ਸ਼ਾਫਟ ਵਿੱਚ ਰੱਖ ਕੇ ਗੁੱਲਾ ਹਨਾ, ਵੀ ਇੱਥੇ ਸਮਝ ਲਓ ਵੈਲਡਿੰਗ ਕਰਿਆ ਹੁੰਦਾ। ਜਦੋਂ ਕਿਤੇ ਕੋਈ ਸ਼ਾਫਟ ਦਾ ਸਾਈਜ਼ ਆਊਟ ਹੋ ਜਾਵੇ ਜਾਂ ਕੋਈ ਸ਼ਾਫਟ ਵਿੰਗੀ ਹੋ ਜਾਵੇ ਹਨਾ, ਜਾਂ ਆਪਾਂ ਕਈ ਵਾਰੀ ਕੀ ਹੁੰਦਾ, ਗੁੱਲਾ ਕਹਿ ਦਿੰਦੇ ਵੀ ਨਵਾਂ ਲਵਾ ਲੈਂਦੇ ਪਟਾਉਣ ਕੇ ਹਨਾ, ਪਟਾਉਣੇ ਦੇ ਬਾਅਦ ਗੁੱਲਾ ਜਦੋਂ ਲੱਗਦਾ ਬਾਈ, ਮਾੜਾ ਮੋਟਾ ਬੈਲੈਂਸ ਆ ਨਾ ਜਿਹੜਾ, ਕਿਤੇ ਵੀ ਇੱਕ ਸੂਤ ਵੀ ਆਊਟ ਹੋ ਗਿਆ ਤਾਂ ਉਹਦੇ ਨਾਲ ਜਿਹੜੀ ਆਪਣੀ ਮਸ਼ੀਨ ਦੀ ਬਬਲਿੰਗ ਆ ਨਾ, ਬਹੁਤ ਜ਼ਿਆਦਾ ਕਰਨ ਲੱਗ ਜਾਂਦੀ ਆ।
ਆਪਣੀ ਸ਼ਾਫਟ ਆ ਜੀ।
ਹਾਂ, ਬਾਕੀ ਸਾਰੀ ਇਹ ਪਾਉਂਦੇ ਆ ਪੂਰੀ ਸ਼ਾਫਟ ਲੰਬੀ। ਉਹ ਲੱਗੀ ਹੋਈ ਹੈ ਕਾਟਰ, ਇੱਧਰ ਤੇ ਕਾਟਰ ਕੱਢੋ, ਉੱਧਰ ਤੇ ਕਾਟਰ ਕੱਢੋ। ਕੱਢਣ ਤੋਂ ਬਾਅਦ ਜਿਹੜਾ ਸਿਸਟਮ ਆ, ਸ਼ਾਫਟ ਆਪਣੀ ਕੱਢੋ, ਸਾਈਜ਼ ਬਣਵਾਓ, ਕੁਛ ਕਰੋ। ਸ਼ਾਫਟ ਖਰਾਬ ਹੁੰਦੀ ਆ, ਆਪਾਂ ਨਵੀਂ ਵੀ ਪਾ ਸਕਦੇ ਆ। ਇਹ ਜਿਹੜੀ ਚੀਜ਼ ਆਪਾਂ ਨੂੰ ਬਿਹਤਰ ਲੱਗੀ। ਬਾਕੀ ਸਮਾਨ ਤੁਹਾਡੇ ਸਾਹਮਣੇ ਆ ਨਾ, ਫਿਟਿੰਗ ਆ ਜਿਹੜੀ ਆਪਾਂ ਤੁਹਾਨੂੰ ਇਹ ਕਰਤਾਰ ਮਸ਼ੀਨ ਆਪਣੀ ਤੇ ਲਾਉਣ ਆਏ ਆ। ਇਹ ਵੀ ਆਪਾਂ ਕੰਪਨੀ ਦੇ ਵਿੱਚੋਂ ਨਹੀਂ ਲਿਆ, ਇਹ ਕਈ ਪਰ ਮਨਿੰਦਰ ਬਾਈ ਦੀ ਉਹਦੀ ਕਹਿੰਦਾ ਵੀ ਆਪਾਂ ਲਾਉਣਾ ਵੀ SMS 4 wheel, ਕਹਿੰਦਾ ਲੈ ਲਾ। ਪਹਿਲਾਂ ਮੇਰੀ ਸਲਾਹ ਤੀ ਵੀ 4 ਵੀਲ ਵੀ ਨਾ ਚੱਲ, ਮੈਂ ਕਿਹਾ ਵੀ 4 ਵੀਲ ਮੈਨੂੰ ਲੈ ਲੈਣ ਦੇ ਕੰਪਨੀ ਦੇ ਵਿੱਚੋਂ ਹੀ ਹੈ ਨਾ। ਬਾਕੀ ਆਹ ਪਿਆ ਤੁਹਾਡੇ ਸਾਹਮਣੇ ਸਮਾਨ, MSN ਗੁਰਦਿਆਲਪੁਰੀਏ, ਸੁਪਰ SMS number 1 ਆ। ਇਹਨਾਂ ਦਾ ਕੰਟੈਕਟ ਨੰਬਰ ਆ। ਕੋਈ 4 ਵੀਲ ਆ ਨਾ, ਮਸ਼ੀਨ ਤੇ 4 ਵੀਲ ਲੱਗਣਾ ਹੈ ਜਾਂ ਕੋਈ SMS ਲਵਾਉਣਾ ਹੈ ਤਾਂ ਇਹਨਾਂ ਨਾਲ ਕਨੈਕਟ ਕਰਕੇ ਹੈ ਨਾ ਆਪਾਂ ਬਾਕੀ ਤੁਹਾਨੂੰ ਲੱਗੀ ਹੋਈ ਚੀਜ਼ ਦਿਖਾਵਾਂਗੇ ਆਪਾਂ। ਪੰਮੇ।
ਹਾਂਜੀ।
ਪਾਣੀ ਦਾ ਗਲਾਸ ਧਰਨਾ ਤੇਰੇ SMS ਤੇ।
ਦੋ ਧਰੀਆਂ ਜੀ, ਦੋ।
ਹੈਂ?
ਗਰੰਟੀ ਆ।
ਹਾਂ, ਇੱਕ ਇੱਧਰ ਧਰਨਾ, ਇੱਕ ਧਰਨਾ ਇੱਧਰ, ਫੇਰ ਲੀਵਰ ਲਾ ਕੇ ਦਿਖਾਉਣਾ, ਚੱਕਰ 2000।
ਫੁੱਲ ਗਰੰਟੀ। ਠੀਕ, ਕਿੰਨੇ
ਠੀਕ ਆ, ਹਾਂ, ਫੁੱਲ ਚੱਕਰਾਂ ਦੇ ਤੇਰਾ SMS ਚ ਲਾਉਣਾ। ਹਾਂ, ਨਹੀਂ ਮੈਨੂੰ ਤਾਂ ਚੱਲ ਪਤਾ, ਆਪਾਂ ਦਿਖਾਉਣਾ ਹੀ ਆ ਅੱਗੇ, ਹੈ ਕਿ ਨਹੀਂ ਫੋਰਮੈਨ?
ਨਾਲ ਜੀ।
ਹਾਂ।
ਪਿੱਛੇ ਸੱਜ ਤੇ ਵੀ ਰੱਖ ਲਾਂਗੇ ਭਾਜੀ।
ਹੈਂ?
ਪਿੱਛੇ ਸੱਜ ਤੇ ਵੀ ਰੱਖ ਲਾਂਗੇ ਗਲਾਸ, ਹੋਰ ਦੱਸੋ, ਚਾਸੀ ਤੇ ਛੱਡੋ।
ਬਸ ਠੀਕ ਆ।
ਹਾਂ, ਬੱਲੇ ਬੱਲੇ ਕਰਾ ਦਾਂਗੇ।
ਨਹੀਂ ਨਹੀਂ, ਬਸ ਮੈਨੂੰ ਤਾਂ ਪਤਾ ਹੁਣ ਤੁਹਾਡੇ ਕੰਮ ਦਾ, ਪਰ ਆਪਾਂ ਗਾਹਾਂ ਦਿਖਾਉਣਾ ਨਾ। ਹਾਂ, ਬਾਕੀ ਇਹ ਸਾਰਾ ਸਮਾਨ ਆ ਜਿਹੜਾ ਨਾ, ਕੱਲੀ ਕੱਲੀ ਕਿੱਟ ਆ ਇਹਨਾਂ ਕੋਲੇ, ਸਾਰੀ ਕਿੱਟ ਆਪਣੇ ਹੈ ਨਾ ਘਰੇ ਆ ਕੇ ਜਦੋਂ ਆਪਣੇ ਕੋਲੇ ਇਹਨਾਂ ਦੀ ਟੀਮ ਪਹੁੰਚ ਜਾਂਦੀ ਆ, ਪਹੁੰਚਣ ਤੋਂ ਬਾਅਦ ਜਿਹੜਾ ਇਹ ਟੋਟਲੀ ਮਸ਼ੀਨ ਦੇਖ ਕੇ ਨਾ ਸਿਸਟਮ ਆ ਜਿਹੜਾ ਇਕੱਠਾ ਕਰਦੇ ਆ, ਮਸ਼ੀਨ ਤੇ ਲਾਉਂਦੇ ਆ। ਨਾਲ ਪੰਮੇ ਪੇਂਟ ਵੀ ਸਾਰਾ ਤੁਸੀਂ ਕਰਕੇ ਦਿੰਦੇ ਆ ਨਾ? ਪੇਂਟ ਪੂੰਟ ਸਾਰਾ ਐਨ ਓਕੇ ਦੀ ਰਿਪੋਰਟ ਦੇਣਗੇ ਆਪਾਂ ਨੂੰ। ਆਹ ਜੀ ਬਲੇਟ ਆ, ਸੈਂਸਰ ਵੀ ਚੱਕਰ ਵਾਲਾ।
ਹਾਂਜੀ।
RPM ਦੱਸਦਾ ਉੱਤੇ, ਉਹ ਵਧੀਆ ਯਾਰ।
ਬਾਕੀ ਯਾਰ ਜੇ ਜਿੱਥੇ ਜਿਹਨੇ ਵੀ ਲਵਾਉਣਾ SMS ਹੈ ਨਾ, ਵੀ ਉਹਦੇ ਮੰਨ ਲਓ ਉਹਦੀ ਨੋ ਟੈਨਸ਼ਨ, ਉਹ ਟੈਨਸ਼ਨ ਹੀ ਖਤਮ ਆ ਉਹਦੀ, ਉਹਨੂੰ ਨਟ ਤੱਕਰ ਵੀ ਨਹੀਂ ਦੇਣਾ ਬਾਈ ਉਹਨਾਂ ਨੂੰ। ਸਾਰਾ ਕੁਛ ਇਹਨਾਂ ਦੇ ਕੋਲ ਆ। ਇੱਕ ਸਿਰਫ ਲਾਈਟ ਦੇਣੀ ਆ ਆਪਾਂ ਨੇ, ਇੱਕ ਰੋਟੀ, ਚਾਹ ਪਾਣੀ, ਬਸ ਇਹ ਚੀਜ਼ ਦੇਣੀ ਆ ਇਹਨਾਂ ਨੂੰ, ਰਹਿਣ ਦਾ ਸਾਧਨ ਦੇਣਾ। ਅੱਵਲ ਤਾਂ ਮੰਮੀ ਇੱਕ ਦਿਨ ਚ ਲਾ ਦਿੰਦੇ ਹੋਣੇ ਇੱਕ?
ਨਹੀਂ, ਡੇਢ ਦਿਨ ਲੱਗਦੇ।
ਡੇਢ ਦਿਨ ਲੱਗਦਾ।
ਜੇ ਲਾਈਟ ਭੱਜ ਜੇ ਤਾਂ ਦੋ।
ਹਾਂ, ਲਾਈਟ ਕਣੀ ਦੇ ਸਿਸਟਮ ਖਰਾਬ ਹੁੰਦਾ ਨਾ, ਕਈ ਜਗ੍ਹਾ ਮਸ਼ੀਨਾਂ ਇਹੀ ਜਗ੍ਹਾ ਖੜੀਆਂ ਹੁੰਦੀਆਂ ਨਾ, ਉੱਥੇ ਲਾਈਟ ਦਾ ਬੰਦੋਬਸਤ ਹੁੰਦਾ ਕੋਈ। ਹਾਂ, ਹਾਂ, ਹਾਂ। ਉਹ ਮੇਰੇ ਤਾਂ ਮਕਾਨ ਦਾ ਕੰਮ ਚੱਲਦਾ, ਨਹੀਂ ਆਪਾਂ ਮੂਹਰੇ ਲਾ ਲੈਣੀ ਸੀ।
ਕੋਈ ਗੱਲ
ਹੋਰ ਹਾਂ, ਉਰੇ ਵਧੀਆ, ਹੈਂ? ਉਰੇ ਤਾਂ ਖੁੱਲ੍ਹਾ ਵਧੀਆ ਬਾਈ। ਆਹ ਤਾਂ ਹੀ ਮੈਂ ਮਸ਼ੀਨ ਇੱਥੇ ਖੋਲ੍ਹਦਾ ਨਹੀਂ, ਮੇਰੇ ਕੋਲ ਇੱਥੇ ਸ਼ੈੱਡ ਵੀ ਆ ਬਸੀ, ਪਰ ਮੈਂ ਉੱਥੇ ਨਹੀਂ, ਮੈਂ ਇੱਥੇ ਤੇ ਆ ਕੇ ਤਾਂ ਹੀ ਗੱਲਾਂ ਖੋਲ੍ਹਦਾ।
ਖੁੱਲ੍ਹਾ ਹਵਾਦਾਰ ਹੈਗਾ।
ਹਾਂ, ਗਰਮੀ ਦੇ ਵਿੱਚ ਤਾਂ ਬਾਈ ਸ਼ੈੱਡ ਦੇ ਬਾਹਰ ਹੀ ਮਸ਼ੀਨ ਹਵਾਦਾਰ ਚ ਵਧੀਆ ਲੱਗਦਾ।
ਨਾਲੇ ਸੂਏ ਵਾਲੀ ਸਹੂਲਤ ਤਾਂ ਮੈਂ ਤਾਂ ਕੱਢਣ ਲੱਗਿਆ ਸੀ ਕੱਪੜੇ।
ਅੱਛਾ।
ਕੰਮ ਆਪਣਾ।
ਨਹਾ ਲਾ, ਨਹਾ ਲਾ।
ਆਪਣੀ ਤਿਆਰੀ ਹੈ।
ਨਾ ਨਾ, ਪਿੱਛੇ ਮੋਟਰ ਵੀ ਆ ਦੇਖ।
ਅੱਛਾ ਜੀ।
ਹਾਂ, ਦੇ ਸਾਹਮਣੇ।
ਨਾ ਨਾ, ਸੂਆ ਪਸੰਦ ਆਈ ਸਾਨੂੰ।
ਨਾ, ਸੂਏ ਦੇ ਵਿੱਚ ਨਾ, ਉਹ ਬੜੇ ਚ ਨਹਾ ਕੇ ਆਈਂ ਫਿਰ। ਆਹ ਸਾਹਮਣੇ ਬੜਾ ਹੈ, ਇਹਦੇ ਬੜਾ ਹੈ ਉਹ।
ਨਾ, ਆਪਾਂ ਇੰਨੇ ਨਾਲ ਖਾਂਦੇ
ਨਾ ਨਾ, ਐਡਾ ਵੀ ਬੜਾ ਨਹੀਂ ਉਹ, ਜਾਣੀ ਹੈ ਇੰਨਾ ਇੰਨਾ ਕੁ ਪਾਣੀ ਲੱਕ ਲੱਕ ਜਿੰਨੇ ਹੀ, ਜਾਣੀ ਉਹ ਥੋੜ੍ਹਾ ਜਿਹਾ ਚੌੜਾ ਹੈ।
ਨਾ, ਕੋਈ ਗੱਲ।
ਸਰੀਰ ਜ਼ਿਆਦਾ ਥੋੜ੍ਹਾ ਜਿਹਾ ਬੜਾ ਨਾ, ਕਿਤੇ ਹੋਰ ਨਾ ਸੂਏ ਦਾ ਤੋੜ ਦੀਂ, ਬੰਨ੍ਹ ਤੋੜ ਦੀਂ ਕਿਤੇ। ਲਾ ਲਾ ਪੰਮੇ ਤਾਰਾਂ ਤੂਰਾਂ ਭਾਈ।
ਠੀਕ ਹੈ, ਲਾ ਰਹੀ।
ਹਾਂ, ਬਾਕੀ ਹੁਣ ਤੁਹਾਨੂੰ ਹਨਾ ਲੱਗਿਆ ਹੋਇਆ SMS ਤੇ ਮਸ਼ੀਨ ਤੇ ਚਲਾ ਕੇ ਦਿਖਾਵਾਂਗੇ। ਬਾਕੀ ਆਪਾਂ ਆਪਣਾ ਕੰਮ ਕਰੀ ਜਾਣਾ, ਇਹਨਾਂ ਨੇ ਆਪ ਦਾ। ਉਹ ਆ ਪਲੇਟ ਫੜੀਂ। ਬਾਕੀ ਇਹਨਾਂ ਦਾ ਮੇਨ ਵਾ ਆਪਣਾ ਪ੍ਰਵੀਨ ਕੱਲ੍ਹ ਨੂੰ ਪਹੁੰਚੂਗਾ, ਉਹ ਵੀ ਆਪਣੇ ਲਵੇ। ਬਾਈ ਮਨਿੰਦਰ, ਉਹ ਵੀ ਕੱਲ੍ਹ ਨੂੰ ਨਾ ਆਊਗਾ, ਕਹਿੰਦਾ ਵੀ ਗੇੜਾ ਮਾਰਾਂਗੇ ਜ਼ਰੂਰ। ਮੈਂ ਕਿਹਾ ਯਾਰ ਗੇੜਾ ਨਹੀਂ ਮਾਰਨਾ ਵੀਰੇ, ਪਹੁੰਚਣਾ ਜ਼ਰੂਰ ਹੈ ਨਾ। ਜੇ ਤੁਸੀਂ ਘਰ ਦੀ ਮਸ਼ੀਨ ਤੇ ਨਾ ਆਏ, ਫਿਰ ਆਉਂਗੇ ਕਿੱਥੇ? ਚਲੋ, ਬਾਕੀ ਹੁਣ ਇਹਦਾ ਖੋਲ ਖਲਈਆ ਕਰ ਲਈਏ ਡਰੰਮਾਂ ਦਾ। ਡਰੰਮ ਖੋਲ੍ਹਣ ਤੋਂ ਬਾਅਦ ਕਰਾਊਨ ਕੱਢ ਕੇ ਜਾਨੂੰ ਆਪਣਾ ਕਰਾਊਨ ਹੈ ਨਾ, ਵੀਰਾ ਸਨੀ ਖਮਾਣੋ ਆਪਾਂ ਨੂੰ ਕਰਾਊਨ ਦੇ ਦੂਗਾ। ਫਿਰ ਆਪਾਂ ਕਰਾਊਨ ਫਿਟਿੰਗ ਕਰਕੇ ਸਾਰੀ A to Z ਨਾ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ। ਚਲੋ ਠੀਕ ਹੈ ਜੀ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।